ਹਾਂਜੀ ਦੋਸਤੋ, ਪੰਜਾਬ ਵਿੱਚ ਆ ਰਹੇ ਹੜ੍ਹਾਂ ਦੇ ਦੌਰਾਨ ਸੁਰਲੀਨ ਕੌਰ ਅਤੇ ਗੀਤ ਗੁਰਾਇਆ ਵੀ ਸੇਵਾ ਕਰਨ ਨਿਕਲੀਆਂ, ਪਰ ਕਮੈਂਟਾਂ ਵਿੱਚ ਸਰੋਤਿਆਂ ਵੱਲੋਂ ਸਪੈਸ਼ਲੀ ਸੁਰਲੀਨ ਨੂੰ ਇਹ ਕਿਹਾ ਗਿਆ ਕਿ ਤੁਹਾਡਾ ਸੇਵਾ ਕਰਨਾ ਸੌ ਚੂਹੇ ਖਾ ਕੇ ਬਿੱਲੀ ਹੱਜ ਕਰਨ ਨੂੰ ਚੱਲੀ ਦੇ ਬਰਾਬਰ ਹੀ ਆ। ਤੇ ਆਓ ਆਪਾਂ ਵੇਖਦੇ ਹਾਂ ਕਿ ਸੁਰਲੀਨ ਨੇ ਇਹਦੇ ਜਵਾਬ ਵਿੱਚ ਕੀ ਕਿਹਾ।
ਫੋਟੋਆਂ ਖਿਚਾਓ, ਪਰ ਆਪਦੀ ਜੇਬ ਦੇ ਵਿੱਚ ਲਾਓ, ਕਿਉਂਕਿ ਜਿੰਨੇ ਵੀ ਇਨਫਲੂਐਂਸਰ ਆ ਉਹ ਹਜੇ ਵੀ ਰੀਲਾਂ ਤੇ ਨੱਚੀ ਜਾਂਦੇ ਨੇ। ਚੱਲ ਜੇ ਪੰਜਾਬ ਦੇ ਲੋਕ ਆਪਦੀ ਜੇਬ 'ਚ ਪੈਸੇ ਨਹੀਂ ਦਿੰਦੇ, ਵਿਊ ਤਾਂ ਦਿੰਦੇ ਆ, ਉਹ ਵਿਊਆਂ ਤੇ ਬੇਸ ਤੇ ਇਹਨਾਂ ਨੂੰ ਪ੍ਰਮੋਸ਼ਨਾਂ ਦੇ ਘਰ ਚੱਲ ਰਹੇ। ਜੇ ਚਾਰ ਪੰਜ ਸਾਲਾਂ ਤੋਂ ਬਾਅਦ ਬਾੜ ਆਈ ਹੈ, ਜੇ ਇਹ ਦਸ ਦਸ ਹਜ਼ਾਰ ਦੇ ਦੇਣਗੇ, ਲੋਕਾਂ ਦੀ ਲਾਈਫ ਨਾਰਮਲ ਰੂਟੀਨ ਹੋ ਜਾਊਗੀ।
ਠੀਕ ਹੈ। ਨਹੀਂ, ਇੱਕ ਇੱਕ ਸੁਰਲੀਨ ਜੀ, ਇੱਕ ਥੋੜਾ ਜਿਹਾ ਹਟ ਕੇ ਜੇ ਸਵਾਲ ਆ, ਲੋਕਾਂ ਨੇ ਨਾ ਕਈ ਤੁਹਾਨੂੰ ਕਮੈਂਟ ਵੀ ਕਰ ਰਹੇ ਆ ਕਿ ਅ, ਸੁਰਲੀਨ ਇਦਾਂ ਦੀਆਂ ਵੀਡੀਓ ਪਾਉਂਦੀ ਆ, ਇਹ ਆਪਣੇ ਪੈਸੇ ਕਿੱਥੋਂ, ਜੇ ਉਹ।
ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ? ਅਕਸਰ ਤੁਸੀਂ ਥੋੜਾ ਤਿੱਖਾ ਬੋਲ ਜਾਂਦੇ ਹੋ, ਇਸ ਤੇ ਕੀ ਪ੍ਰਤੀਕਰਮ ਦੇਣਾ ਚਾਹੋਗੇ ਜਿਹੜੇ ਥੋ-
ਦੇਖੋ ਜੀ, ਉਹ ਲੋਕਾਂ ਦਾ ਕੰਮ ਆ, ਲੋਕਾਂ ਨੇ ਕਰਨਾ, ਮੇਰਾ ਕੰਮ ਆ, ਮੇਰਾ ਕਰਨਾ। ਜਿਨ੍ਹਾਂ ਦੇ ਚੰਗੇ ਕੰਮ ਆ ਫਿਰ ਉਹ ਕਰ ਲੈਣ, ਦਾਨ ਲੈ ਮੈਂ ਪਾ ਦਿੰਦੀ ਆ, ਪੋਸਟ ਭੇਜ ਦਿਓ। ਇਹ ਗੱਲਾਂ ਵਾਲੇ ਲੋਕ ਨੇ, ਇਹਨਾਂ ਤੋਂ ਕੱਖ ਨਹੀਂ ਹੋਣਾ। ਮੈਂ ਤਾਂ ਮਾੜੀ ਹੋ ਕੇ ਵੀ ਕਰਤਾ, ਉਹਨਾਂ ਤੋਂ ਤਾਂ ਚੰਗੇ ਹੋ ਕੇ ਹੋਇਆ ਹੀ ਨਹੀਂ। ਜੇ ਚੰਗੇ ਹੋਣਾ, ਉਹਨਾਂ ਲੋਕਾਂ ਦੇ ਵਾਂਗੂ ਚੰਗੇ ਹੋਣਾ, ਤਾਂ ਜੀ ਮੈਂ ਮਾੜੀ।
ਤੇ ਉੱਥੇ ਗੀਤ ਗੁਰਾਇਆ ਦਾ ਕੀ ਰਿਐਕਸ਼ਨ ਆਇਆ, ਆਓ ਆਪਾਂ ਵੇਖਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਗੀਤ ਗੁਰਾਇਆ ਤੇ ਪੰਜਾਬ ਦੀਆਂ ਜਿੰਨੀਆਂ ਵੀ ਰੂਹਾਂ, ਜਿੰਨੀਆਂ ਵੀ ਸੰਸਥਾਵਾਂ ਇਹ ਮਾੜੀ ਘੜੀ ਦੇ ਵਿੱਚ ਹੈਲਪ ਕਰ ਰਹੀਆਂ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਆਪਣਾ ਰੇਸ਼ਮ ਸਿੰਘ ਅਨਮੋਲ। ਅਹ ਜਿੱਦਾਂ ਕਿ ਗੀਤ ਜੀ ਨੇ ਦੱਸਿਆ, ਜਿੰਨੀਆਂ ਵੀ ਸੰਸਥਾਵਾਂ, ਰੂਹਾਂ ਸਾਰੀਆਂ ਪੰਜਾਬ ਦੀ ਔਖੀ ਘੜੀ ਦੇ ਵਿੱਚ ਪੰਜਾਬ ਦੇ ਨਾਲ ਖੜੀਆਂ ਨੇ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਹੈ। ਅੱਜ ਵੀ ਸਪੈਸ਼ਲ ਤੌਰ ਤੇ ਵਿਦ ਫੈਮਿਲੀ ਸੇਵਾ ਕਰਨ ਦੇ ਲਈ ਗੀਤ ਜੀ ਆਏ ਆ, ਔਰ ਪਹਿਲਾਂ ਵੀ ਜਦੋਂ ਪਿਛਲੀ ਵਾਰ ਫਲੱਡ ਆਇਆ ਸੀ, ਬੜੇ ਤਨ ਮਨ ਧਨ ਤੋਂ ਇਹਨਾਂ ਨੇ ਪਾਰਟਿਸਿਪੇਟ ਕੀਤਾ ਸੀ।